ਦੀ ਵਿਚਾਰ ਕਰੀਏ ਗੁਰਮੁਖ ਪਿਆਰਿਓ, ਲਾਹਾ ਲਈਏ ਜੀ। ਅੱਖੀਂ ਕੁਦਰਤ ਕੰਨੀ ਬਾਣੀ, ਮੁਖ ਆਖੇ ਸਾਚਾ ਨਾਉ। ਜਦੋਂ ਗੁਰਮੁਖ ਪਿਆਰਿਓ, ਜਦੋਂ ਆਪਾਂ ਗੁਰਮੰਤਰ ਦਾ ਆਸਰਾ ਲੈ ਲੈਂਦੇ ਹਾਂ, ਉਦੋਂ ਇਹ ਪੰਜੇ ਦਰ 'ਤੇ ਖੜ੍ਹੇ ਜਿਹੜੇ ਆ ਪਿੱਛੇ ਹਟ ਜਾਂਦੇ, ਇਹਨਾਂ ਨੂੰ ਦੰਦਲਾਂ ਪੈਣ ਡੈ ਪੈਂਦੀਆਂ ਵੀ ਇਹ ਦੱਸ ਕਿਹਨੇ ਦਿੱਤਾ ਇਹਨੂੰ ਵੀ ਇਹ ਗੁਰਮੰਤਰ ਜਪਣਾ ਵਾ। ਇਹਨਾਂ ਨੂੰ ਕਚੀਚੀਆਂ ਲੈਂਦੇ ਆ ਇੱਕ ਦਰ 'ਤੇ ਖਲੋਤੇ ਵੀ ਇਹ ਹੱਦ ਹੋ ਗਈ ਆ ਯਾਰ। ਕਹਿੰਦੇ ਇਹਨੂੰ ਕਿਹਨੇ ਪਤਾ ਲਾ ਤਾ ਵੀ ਗੁਰਮੰਤਰ ਜਪਣਾ, ਇੰਨਾ ਮਤਲਬ ਇਹ ਗੁੱਸਾ ਕਰਦੇ ਆ। ਫਿਰ ਅਗਲੇ ਦਿਨ ਉਹ ਬਣਾਉਂਦੇ ਆ ਆਪਣੇ ਵਾਸਤੇ ਪਲਾਨ। ਗੁਰਮੁਖ ਕੀ ਕਰਦੇ? ਗੁਰਮੁਖ ਇਹ ਧਾਤ ਦਾ ਰਸਤੇ 'ਤੇ ਜਾਂਦੇ ਹੀ ਨਹੀਂ, ਉਹ ਰਾਹ ਹੀ ਬੰਦ ਕਰਕੇ ਬਹਿ ਜਾਂਦੇ ਆ। ਹਾਂਜੀ, ਰਾਹ ਕਿਸ ਤਰ੍ਹਾਂ ਬੰਦ ਕਰਦੇ ਆ? ਵਾਹਿਗੁਰੂ ਮੰਤਰ ਦੀ ਧੁਨ 'ਚ ਧਿਆਨ ਲਾ ਲੈਂਦੇ ਆ, ਫਿਰ ਇਹਨੂੰ ਵੀ ਛੱਡ ਦਿੰਦੇ ਆ, ਫਿਰ ਉੱਪਰ ਸੱਚ ਨਾਮ 'ਚ ਧਿਆਨ ਲਾ ਲੈਂਦੇ ਆ, ਫਿਰ ਉਹਨੂੰ ਵੀ ਛੱਡਦੇ, ਸੱਚ ਨੂੰ ਵੇਖੀ ਜਾਂਦੇ, ਵਿੱਚ ਹੀ ਜਾ ਵੜਦੇ ਵਿੱਚ ਸੱਚ ਦੇ। ਗੁਰਮੁਖ ਇਸ ਤਰ੍ਹਾਂ ਰਾਹ ਬੰਦ ਕਰ ਦਿੰਦੇ, ਖਲੋਤੇ ਹੀ ਹਾਰ ਜਾਂਦੇ ਆ ਪੰਜੇ। ਹਾਂਜੀ, ਕਿੰਨਾ ਚਿਰ ਹੋ ਗਿਆ ਸਾਨੂੰ ਹਰਾਉਂਦਿਆਂ ਨੂੰ ਇਹਨਾਂ ਨੂੰ। ਇਹ ਕੀ ਕਰਦੇ ਆ, ਆਉਂਦਿਆਂ ਹੀ ਨਾ ਗੁਰਮੁਖ ਨੂੰ ਵੀ ਅਤੇ ਮਨਮੁਖ ਨੂੰ ਵੀ ਇਹ ਕੀ ਕਰਦੇ ਆ, ਕੰਮ ਦੀ ਚਿੰਤਾ ਲਾ ਦਿੰਦੇ ਆ ਵੀ ਹੁਣ ਤੂੰ ਆਹ ਕੰਮ ਕਰਨਾ, ਉਹਦੀ ਚਿੰਤਾ ਲਾਤੀ, ਜਾਂ ਉਹ ਦੂਸਰਾ ਕੰਮ ਕਰਨਾ, ਉਹਦੀ ਚਿੰਤਾ ਲਾਤੀ। ਚਿੰਤਾ ਤਾਂ ਲਾਉਂਦੇ ਆ ਵੀ ਇਹ ਧਿਆਨ ਇਹਦਾ ਉਹ ਕੰਮ ਵੱਲ ਹੋ ਜੇ ਅਤੇ ਅੰਦਰੋਂ ਸ਼ਬਦ ਨਾਲੋਂ ਟੁੱਟ ਜੇ। ਗੁਰਮੁਖ ਦੀ ਵਿਚਾਰ ਕਰ ਰਹੇ ਹਾਂ ਆਪਾਂ ਵੀ ਸ਼ਬਦ ਨਾਲੋਂ ਟੁੱਟ ਜੇ, ਅਤੇ ਜੇ ਉਹ ਸ਼ਬਦ ਨਾਲੋਂ ਟੁੱਟ ਗਿਆ ਅਤੇ ਫਿਰ ਤਾਂ ਇਹਨਾਂ ਇਹਨੂੰ ਆਪਾਂ ਘੇਰ ਹੀ ਲੈਣਾ। ਜਿਉਂ ਜਿੰਨਾ ਚਿਰ ਸ਼ਬਦ 'ਚ ਧਿਆਨ ਹੈ ਉਨਾ ਚਿਰ ਲਾਗੇ ਨਹੀਂ ਆ ਸਕਦੇ, ਅਤੇ ਜਦੋਂ ਆਪਾਂ ਸ਼ਬਦ ਤੋਂ ਮਾੜਾ ਜਿਹਾ ਪਰਾਂ ਹੋਏ ਤਾਂ ਉਸੇ ਵੇਲੇ ਗਲ ਘੱਤ ਸੰਗਲ ਪਾ ਲੈਂਦੇ ਗਲ ਦੇ ਵਿੱਚ ਅਤੇ ਧੂਈ ਫਿਰਦੇ ਫਿਰ ਆਪਾਂ ਨੂੰ ਵਿਚਾਰਾਂ ਦੇ ਵਿੱਚ। ਇਹ ਜੋ ਫੁਰਨੇ ਫਿਰ ਦਿੰਦੇ ਆ ਨਾ, ਵਿਚਾਰ ਦਿੰਦੇ ਆ, ਅਤੇ ਗੁਰਮੁਖ ਪਿਆਰੇ ਹਲਕਾ ਜਿਹਾ ਵਿਚਾਰ ਲੈ ਕੇ ਅਤੇ ਕੰਮ 'ਤੇ ਲੱਗ ਜਾਂਦੇ ਆ। ਅਤੇ ਇਹ ਜਨ ਚਾਹੁੰਦੇ ਆ ਵੀ ਇਹ ਭਾਰਾ ਵਿਚਾਰ ਲਵੇ, ਇਹਦੇ ਛੇਕ ਹੋ ਜਾਣ ਬੇੜੇ 'ਚ। ਬੇੜਾ ਕਿਹੜਾ ਵਾ ਆਪਣਾ? ਭਵ ਸਾਗਰ 'ਚ ਠੇਲਿਆ। ਕਹਿੰਦੇ ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ। ਕਹਿੰਦੇ ਹੋਰ ਸਮਝਾਉਂਦੇ, ਕਹਿੰਦੇ ਕਬੀਰ ਅਜਤ ਨਾਉ ਸਮੁੰਦਰ ਮੇ ਕਿਆ ਜਾਣੇ ਕਿਆ ਹੋਏ। ਕਹਿੰਦੇ ਵੀ ਨਾਉ ਤੇ ਅਜੇ ਸਮੁੰਦਰ 'ਚ ਹੈ, ਕੀ ਪਤਾ ਕਦੋਂ ਘੇਰਾ ਪਾ ਲੈਣਾ। ਫਿਰ ਉਹ ਜ਼ਿਆਦਾ ਧਿਆਨ ਰੱਖਦੇ ਆ ਨਾਮ 'ਚ, ਸ਼ਬਦ 'ਚ। ਵਾਹਿਗੁਰੂ ਪਾਤਸ਼ਾਹ ਸਮਝਾਉਂਦੇ, ਕਹਿੰਦੇ ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਇਆ। ਕਹਿੰਦੇ ਜਦੋਂ ਤੇ ਕੰਮ ਕਰਨੇ ਨਾ ਪੁੱਠੇ, ਉਦੋਂ ਤੇ ਭਾਵੇਂ ਬਾਰਾਂ ਵਜੇ ਠਾਲ ਲਓ, ਭਾਵੇਂ ਤਿੰਨ ਵਜੇ, ਚਾਰ ਵਜੇ, ਭੱਜ ਭੱਜ ਉੱਠਦਾ। ਜਦੋਂ ਕਹਿੰਦੇ ਨਾਮ ਜਪਣਾ ਸੀ, ਅੰਮ੍ਰਿਤ ਵੇਲੇ ਉੱਠ ਕੇ ਸਿਮਰ ਕਰਨਾ ਸੀ, ਉਦੋਂ ਹੋਰ ਰਜਾਈ ਨੂੰ ਘੁੱਟਦਾ, ਹੋਰ ਖੇਸ ਨੂੰ ਘੁੱਟਦਾ। ਕਹਿੰਦੇ ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਕਹਿੰਦੇ ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹ ਨਾ ਜਾਣਾ, ਨਾਨਕ ਜੀ ਜਿਸ ਪ੍ਰਾਣਾ। ਗੁਰਮੁਖ ਪਿਆਰਿਓ, ਭਗਤਾਂ ਦਾ ਭੋਜਨ ਨਾਮ ਨਿਰੰਜਣ, ਪਹਿਨਣ ਭਗਤ ਵਡਿਆਈ।
ਜਦੋਂ ਭਗਤਾਂ ਦਾ ਭੋਜਨ ਜਿਹੜਾ ਉਹ ਨਾਮ ਆ, ਨਾਮ ਦੇ ਅੰਦਰ ਅੰਮ੍ਰਿਤ ਆ, ਅੰਮ੍ਰਿਤ ਰਸ ਜਿਹੜਾ ਜਦੋਂ ਪੀਂਦੇ ਆ ਨਾ, ਤੇ ਫਿਰ ਵਡਿਆਈ ਦਾ ਕੱਪੜਾ ਪਹਿਨਦੇ ਆ। ਹਾਂਜੀ, ਫਿਰ ਵਡਿਆਈ ਦਾ ਕੱਪੜਾ ਪਹਿਨਦੇ। ਕਿਹੜਾ ਕੱਪੜਾ ਪਹਿਨਦੇ? ਕਹਿੰਦੇ ਜਿਸੇ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਦੋਂ ਉਹ ਸਿਫਤ ਬਖਸ਼ ਦਿੰਦੇ ਆ ਤੇ ਫਿਰ ਇਹਦੀ ਅਵਸਥਾ ਪਾਤਸ਼ਾਹ ਵਾਲੀ ਬਣਾ ਦਿੰਦੇ ਆ। ਇਹ ਕਰਕੇ ਗੁਰਮੁਖੋ ਇਹ ਸਾਰਾ ਗੁਰਬਾਣੀ 'ਚ ਖੇਡ ਸੂਖਮ ਦੱਸਿਆ ਹੋਇਆ ਵਾ। ਜ਼ੋਰ ਕੀ ਲੱਗਾ ਗੁਰਮੁਖ ਪਿਆਰਿਓ ਇਹਨਾਂ ਦਾ, ਇਹਨੂੰ ਆਪਾਂ ਮਾਲਕ ਨੂੰ ਜਪਣ ਨਹੀਂ ਦੇਣਾ, ਵੇਖਣ ਨਹੀਂ ਦੇਣਾ, ਸੁਣਨ ਨਹੀਂ ਦੇਣਾ। ਤੇ ਆਪਾਂ ਮਾਲਕ ਨੂੰ ਜਪਣਾ ਵੀ ਆ, ਵੇਖਣਾ ਵੀ ਆ ਤੇ ਸੁਣਨਾ ਵੀ ਆ। ਇਹ ਆਪਣਾ ਯੁੱਧ ਆ ਗੁਰਮੁਖੋ ਇਹਨਾਂ ਦੇ ਨਾਲ। ਇਹ ਇਹਨਾਂ ਨੂੰ ਬੜਾ ਚਿਰ ਹੋ ਗਿਆ ਜਿੱਤਦਿਆਂ ਨੂੰ, ਬੜੇ ਯੁੱਗ ਹੋ ਗਏ ਜਿੱਤਦਿਆਂ ਨੂੰ, ਬੜੇ ਯੁੱਗ ਹੋ ਗਏ ਅੰਮ੍ਰਿਤ ਪੀਂਦਿਆਂ ਨੂੰ। ਪਰ ਗੁਰਮੁਖ ਪਿਆਰਿਓ ਹੁਣ ਵਾਰੀ ਆਪਣੀ ਆ। ਕਹਿੰਦੇ ਕਲ ਮੇ ਇਹੋ ਪੁੰਨ ਗੁਣ ਗੋਬਿੰਦ ਗਾਏ। ਕਲਯੁੱਗ ਦੇ ਵਿੱਚ ਇਹ ਪੁੰਨ ਆ ਗੁਣ ਗਾਉਣੇ। ਜਦੋਂ ਆਪਾਂ ਗੁਣ ਗਾਉਣੇ ਸਿੱਖ ਜਾਂਗੇ, ਨਾਮ ਨੂੰ ਸੁਣਨਾ ਸਿੱਖ ਜਾਂਗੇ, ਇਹ ਪੰਜੇ ਸਾਡੇ ਲਾਗੇ ਨਹੀਂ ਆਉਣਗੇ, ਸਗੋਂ ਉਲਟਾ ਨੌਕਰ ਬਣਨਗੇ। ਨੌਕਰ ਬਣ ਕੇ ਸਾਡੀ ਰਖਵਾਲੀ ਕਰਨਗੇ, ਜਿਹੜਾ ਹੁਣ ਸਾਨੂੰ ਖੁਆਰ ਹੋਣ ਖੁਆਰ ਕਰਨ ਡਏ ਆ। ਅਤੇ ਹੁਣ ਆਪਾਂ ਨੂੰ ਖੁਆਰ ਕਰਨ ਡਏ, ਕਹਿੰਦੇ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਚੋਂ ਹੋਏ। ਜਿਹੜੇ ਵਿਚਾਰ ਤੋਂ ਬਚ ਗਿਆ ਉਹੀ ਦਰਗਾਹ ਜਾਊ, ਜਿਹੜਾ ਵਿਚਾਰ 'ਚੋਂ ਨਹੀਂ ਬਚਿਆ, ਮਾਇਆ ਨੇ ਡੰਗਿਆ ਨਹੀਂ, ਉਹ ਨਹੀਂ ਜੇ ਜਾਂਦਾ ਪਿਆਰਿਓ। ਉਹਨੇ ਤ੍ਰੈ ਗੁਣਾਂ ਦੇ ਵਿੱਚ ਹੀ ਜੰਮੇ ਮਰੇ ਫਿਰ ਜੰਮੇ, ਬਹੁਤ ਸਜਾਏ ਪਈ ਦੇਸ਼ ਲੰਮੇ। ਕਹਿੰਦੇ ਕਦੀ ਜੰਮ ਪੈਂਦਾ, ਕਦੀ ਮਰ ਜਾਂਦਾ, ਫਿਰ ਜੰਮਦਾ ਵਾ, ਫਿਰ ਮਰ ਜਾਂਦਾ ਵਾ। ਕਹਿੰਦੇ ਉੱਥੇ ਸਜ਼ਾ ਬਹੁਤ ਪਈਆਂ ਵਾ ਦੇਸ਼ ਲੰਮੇ। ਕਹਿੰਦੇ ਜਿਸ ਜੇ ਵਿਸਰੇ ਪਾਰ ਬ੍ਰਹਮ ਤੇ ਜਮ ਜੋਨ ਲਾਗੇ। ਜਦੋਂ ਮਾਲਕ ਵਿਸਰਿਆ, ਇਹਨਾਂ ਜਮਾਂ ਨੇ ਤੁਹਾਨੂੰ ਕੋਹ ਕੋਹ ਮਾਰਨਾ। ਕਿਸ ਤਰ੍ਹਾਂ ਮਾਰਦੇ ਆ? ਕਹਿੰਦੇ ਜਿੰਦ ਨਿਮਾਣੀ ਕੱਢੀਏ। ਕਿੱਥੋਂ ਕੱਢਣੀ ਜਿੰਦ ਨੂੰ? ਕਹਿੰਦੇ ਜਿੰਦ ਨਿਮਾਣੀ ਕੱਢੀਏ ਹੱਡਾਂ ਕੂਕਰ ਕਾਏ। ਹੁਣ ਇਹਨੂੰ ਜਿੰਦ ਨੂੰ ਇੱਥੋਂ ਕੋਹ ਕੋਹ ਕੇ ਕੱਢਿਆ ਜਾਂਦਾ ਵਾ। ਕੱਢ ਕੇ ਜਿੰਦ ਉਹ ਧਿਆਨ ਨੂੰ ਹੀ ਕਿਹਾ ਗਿਆ, ਵਾਰ-ਵਾਰ ਆਪਾਂ ਜੋ ਸਮਝਾਉਂਦੇ ਸੁਰਤੀ ਧਿਆਨ। ਇਹਨੂੰ ਫਿਰ ਕੱਢਦੇ ਆ ਅਤੇ ਇਹਦੇ ਕੋਲ ਫਿਰ ਲੇਖਾ ਮੰਗਿਆ ਜਾਂਦਾ। ਜਿੱਥੇ ਲੇਖਾ ਮੰਗੀਏ ਬਹੁਤੀ ਹੋਵੇ ਮਾਰ, ਉੱਥੇ ਫਿਰ ਇਹਨੂੰ ਮਾਰ ਪੈਂਦੀ ਹੈ ਜਿੰਦ ਨੂੰ। ਗੁਰਮੁਖ ਪਿਆਰਿਓ, ਜਿਹਦੇ ਅੰਦਰ ਨਾਮ ਵਸ ਜਾਂਦਾ, ਸੱਚ ਵਸ ਜਾਂਦਾ, ਗੁਰਮੰਤਰ ਵਸ ਜਾਂਦਾ, ਪਾਤਸ਼ਾਹ ਸਮਝਾਉਂਦੇ ਅੱਠ ਸੱਠ ਤੀਰਥ ਉਹਦੇ ਸੰਗ ਹੁੰਦੇ ਆ। ਉਹਦਾ ਹਰ ਵੇਲੇ ਇਸ਼ਨਾਨ ਹੁੰਦਾ ਅਠਾਹਠਾਂ ਤੀਰਥਾਂ ਦੇ ਵਿੱਚ, ਅਠਾਹਠ ਅੱਠ ਅਤੇ ਅਠਾਹਠ ਜਿਹੜੇ ਤੀਰਥ ਆ ਉਹ ਨਾਮ ਦੇ ਅਧੀਨ ਆ। ਅਤੇ ਇਹ ਕਰਕੇ ਪਹਿਲੀ ਪ੍ਰਾਪਤੀ ਨਾਮ ਦੀ ਆਪਾਂ ਕਰਨੀ ਸਾਰੇ ਪਿਆਰਿਆਂ ਨੇ। ਗੁਰਬਾਣੀ 'ਚ ਆਪਾਂ ਨੂੰ ਸਮਝਾਉਂਦੇ, ਕਹਿੰਦੇ ਅੱਠ ਸੱਠ ਤੀਰਥ ਤਿਸ ਸੰਗ ਰਹੇ ਜਿਸ ਹਿਰਦੇ ਰਿਹਾ ਸਮਾਏ। ਜਿਹਦੇ ਹਿਰਦੇ 'ਚ ਮਾਲਕ ਸਮਾ ਜਾਂਦਾ ਵਾ, ਪ੍ਰਗਟ ਹੋ ਜਾਂਦਾ, ਕਹਿੰਦੇ ਉਹਦੇ ਹਿਰਦੇ 'ਚ ਨਾਲ ਹੀ ਅਠਾਹਠ ਤੀਰਥ ਵੀ ਪ੍ਰਗਟ ਹੋ ਜਾਂਦੇ ਆ, ਨਾਲ ਅੰਮ੍ਰਿਤ ਪ੍ਰਗਟ ਹੋ ਜਾਂਦਾ, ਧੁਨਾ ਸਾਰਾ ਕੁਛ ਪ੍ਰਗਟ ਹੋ ਜਾਂਦਾ ਪਿਆਰਿਓ। ਜਿੱਥੇ ਫਿਰ ਅਠਾਹਠ ਤੀਰਥ ਪ੍ਰਗਟ ਹੋ ਜਾਂਦੇ ਆ, ਉਹਨੂੰ ਕਹਿੰਦੇ ਨਾਮ।
ਹੁਣ ਆਪਾਂ ਨੂੰ ਸਮਝਾਉਂਦੇ ਗੁਰਬਾਣੀ 'ਚ, ਕਹਿੰਦੇ ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਹੁਣ ਜਦੋਂ ਆਪਾਂ ਤੀ ਸ਼ਬਦ ਦੀ ਵਿਚਾਰ ਸੁਣਦੇ ਹਾਂ ਕਿਸੇ ਗੁਰਮੁਖ ਪਿਆਰੇ ਦੀ, ਅਤੇ ਸਾਨੂੰ ਫੁਰਨਾ ਨਹੀਂ ਆ ਰਿਹਾ, ਅਤੇ ਸਮਝ ਲਓ ਵੀ ਸਾਡਾ ਮਨ ਉਸ ਤੀਰਥ 'ਤੇ ਪਹੁੰਚਾ ਅਤੇ ਇਸ਼ਨਾਨ ਹੋ ਰਿਹਾ ਵਾ। ਕਿਉਂਕਿ ਹਰ ਕੀ katha ਅਨਹਦ ਬਾਣੀ, ਅਤੇ ਇਹ ਜਦੋਂ ਪਹਿਲਾਂ ਆਪਾਂ ਆਹ katha ਸੁਣਦੇ, ਫਿਰ ਅਨਹਦ ਬਾਣੀ ਸੁਣਦੇ ਹਾਂ, ਅਤੇ ਫਿਰ ਉਹ ਤੀਰਥ 'ਤੇ ਇਸ਼ਨਾਨ ਕਰਦੇ ਹਾਂ ਅਤੇ ਆਪਣਾ ਮਨ ਨਿਰਮਲ ਹੋ ਜਾਂਦਾ ਪਿਆਰਿਓ। ਅਤੇ ਕਹਿੰਦੇ ਅੰਤਰਗਤ ਤੀਰਥ ਮਲ ਨਾਓ, ਅੰਤਰਗਤ ਤੀਰਥ ਮਲ ਨਾਓ। ਜਦੋਂ ਫਿਰ ਆਪਾਂ ਸਾਰੇ ਇਕੱਠੇ ਹੋ ਕੇ ਅਭਿਆਸ ਕਰਦੇ ਹਾਂ ਅਤੇ ਪਾਤਸ਼ਾਹ ਸਮਝਾਉਂਦੇ, ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋਇ ਨਾ ਸਹਾਈ। ਅਤੇ ਪੂਰਬ ਜਨਮ ਦੇ ਜਦੋਂ ਸੰਜੋਗੀ ਮਿਲਦੇ ਆ ਅਤੇ ਉਹ ਫਿਰ ਸਮਝਾਉਂਦੇ ਆ ਆਪਾਂ ਨੂੰ ਗੁਰਬਾਣੀ 'ਚ, ਕਹਿੰਦੇ ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ, ਕੇਤਿਆਂ ਕੇ ਗੁਰ ਚੇਲੇ ਹੋਏ। ਕਹਿੰਦੇ ਕਈ ਵਾਰਾਂ ਬਾਪ ਬਣੇ, ਕਈ ਵਾਰਾਂ ਬੇਟੇ ਬਣੇ, ਕਈ ਵਾਰਾਂ ਗੁਰੂ ਬਣੇ, ਕਈ ਵਾਰਾਂ ਚੇਲੇ ਬਣੇ। ਇਸ ਤਰ੍ਹਾਂ ਦੀ ਸਥਿਤੀ ਵਿੱਚ ਸਾਡਾ ਮਨ ਲੰਘਦਾ ਰਿਹਾ ਅਤੇ ਵੇਖੋ ਕਿੰਨੀ ਮੈਲ ਲੱਗੀ ਹੋਣੀ। ਇਹ ਕਰਕੇ ਆਂਦੇ ਫਿਰਤ ਫਿਰਤ ਪ੍ਰਭ ਆਇਆ, ਪੜਿਆ ਤਉ ਸਰਨਾਈ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਇ। ਪਾਤਸ਼ਾਹ ਗੁਰਬਾਣੀ ਸਮਝਾਉਂਦੇ ਪੁੱਤ ਆਹ ਭਗਤੀ ਦੇ ਅਲੱਗ ਆਪਣੀ ਤੇ। ਹੁਣ ਕੋਈ ਸੱਪ ਦੀ ਭਗਤੀ ਕਰੀ ਜਾਂਦਾ, ਸੱਪ ਨੂੰ ਪੂਜੀ ਜਾਂਦਾ, ਕੋਈ ਧਾਗੇ ਪਾਈ ਜਾਂਦਾ, ਕੋਈ ਗੁੱਟਾਂ 'ਤੇ ਬੰਨ੍ਹੀ ਫਿਰਦਾ, ਕੋਈ ਗਲਾਂ 'ਚ ਲਮਕਾਈ ਫਿਰਦਾ, ਅਤੇ ਸਾਰਿਆਂ ਜਾਣਿਆਂ ਨੂੰ ਕਿੱਥੇ ਭਗਤੀ 'ਤੇ ਲਾਇਆ ਵਾ? ਤ੍ਰੈ ਗੁਣਾਂ ਦੀ ਭਗਤੀ 'ਤੇ ਲਾਇਆ। ਅਤੇ ਪਾਤਸ਼ਾਹ ਸਮਝਾਉਂਦੇ, ਕਹਿੰਦੇ ਤ੍ਰੈ ਗੁਣ ਮੇਟੇ ਚੌਥੇ ਵਰਤੇ ਇਹਾ ਭਗਤ ਨਿਰਾਲੀ। ਪੁੱਤ ਤਿੰਨ ਹੱਟ ਬੰਦ ਕਰ, ਚੌਥੇ ਹੱਟ 'ਚ ਆ ਜਾ, ਤੇਰੀ ਭਗਤੀ ਸ਼ੁਰੂ ਹੋ ਜਾਏ। ਕਹਿੰਦੇ ਗੁਰਮੁਖ ਭਗਤ ਜਿਤ ਸਹਿਜ ਧੁਨ। ਕਹਿੰਦੇ ਉਹ ਗੁਰਮੁਖ ਆ, ਉਹ ਭਗਤ ਆ ਜਿਹਦੇ ਸਹਿਜ ਧੁਨ ਚੱਲਦੀ। ਹੁਣ ਸਹਿਜ ਧੁਨ ਚਲਾਉਣ ਵਾਸਤੇ ਆਪਾਂ ਨੂੰ ਸਿਮਰਨ ਕਰਨਾ, ਸਿਮਰਨ ਕਰਾਂਗੇ ਨਾਲ ਆਪਾਂ ਨੂੰ ਪਰਹੇਜ਼ ਕਰਨਾ ਪਊ। ਨਿੰਦਿਆ ਚੁਗਲੀ, ਵੈਰ ਵਿਰੋਧ, ਨਿੰਦਾ ਭਲੀ ਕਿਸੀ ਕੀ ਨਾਹੀ, ਮਨਮੁਖ ਮੁਗਧ ਕਰਨ। ਜਿਹਦੀ ਕਰਦੇ ਹੋ ਤੇ ਮੁਕਤ ਹੋ ਗਿਆ। ਕਹਿੰਦੇ ਮਨਮੁਖ ਮੁਗਧ ਕਰਨ ਮੂੰਹ ਕਾਲੇ, ਤਿੰਨਾਂ ਨਿੰਦਕਾਂ ਨਰਕੇ ਘੋੜ ਪਾਉਣ। ਕਹਿੰਦੇ ਉਹਨਾਂ ਦੇ ਮੂੰਹ ਕਾਲੇ ਕਰਕੇ ਤੇ ਨਰਕਾਂ 'ਚ ਸੁੱਟ ਦਾਂਗੇ, ਅਤੇ ਫਿਰ ਉਹਨਾਂ ਨੂੰ ਛਡਾਉਣ ਵਾਲਾ ਕੋਈ ਨਹੀਂ। ਫਿਰ ਕੋਈ ਮਾਲਕ ਕਿਰਪਾ ਕਰੇ ਤੇ ਉੱਥੋਂ ਨਿਕਲੇ, ਨਹੀਂ ਤੇ ਨਹੀਂ। ਕਿੱਥੇ ਹੋਰ ਡੂੰਘਾ ਵੀ ਸੁੱਟ ਦਿੰਦੇ ਆ। ਕਿੱਥੇ ਸੁੱਟਦੇ? ਕਹਿੰਦੇ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਕਹਿੰਦੇ ਦੋਸ਼ੀਆਂ ਦੇ ਦੋਸ਼ ਸਭ ਕੀੜਿਆਂ ਦੇ ਵਿੱਚ ਕੀੜੇ ਬਣਾ ਦਿਆਂਗੇ। ਇਸ ਕਰਕੇ ਗੁਰਮੁਖ ਪਿਆਰਿਓ ਖੇਡ ਬੜਾ ਨਿਰਾਲਾ।
ਜੇ ਤੇ ਭੇਤ ਆ ਜੇ ਬਹੁਤ ਆਨੰਦਮਈ ਖੇਡ ਆ, ਜੇ ਭੇਤ ਨਾ ਆਵੇ, ਆ ਇੱਕ ਗਿੱਠ ਆ ਆਪਣੇ ਮੁੱਖ ਤੋਂ ਕੰਨ, ਸਿਰਫ ਇੱਕ ਗਿੱਠ, ਉੱਥੇ ਆਵਾਜ਼ ਨਹੀਂ ਪਹੁੰਚਦੀ ਅਤੇ ਫੁਰਨਿਆਂ 'ਚ ਆਵਾਜ਼ ਪਹੁੰਚ ਜਾਂਦੀ ਹੈ। ਵਿਚਾਰਾਂ ਦੇ ਨਾਲ ਆਪਣਾ ਮਨ ਕਮਜ਼ੋਰ ਹੋ ਚੁੱਕਾ ਵਾ, ਇਹਦੇ ਅੰਦਰ ਅਗਨ ਵੱਧ ਚੁੱਕੀ ਆ। ਹਾਂਜੀ, ਇਹ ਕਮਜ਼ੋਰ ਹੋ ਗਿਆ, ਇਹ ਕਰਕੇ ਇਹਨੂੰ ਆਪਾਂ ਮਤਲਬ ਹੁਣ ਬਲਵਾਨ ਕਰਨਾ, ਅੰਮ੍ਰਿਤ ਪਿਆਉਣਾ ਵਾ। ਅੰਮ੍ਰਿਤ ਪੀਆ ਸਤਿਗੁਰ ਦੀਆ, ਔਰ ਨਾ ਜਾਣਾ ਦੂਆ ਤੀਆ। ਹੁਣ ਜਦੋਂ ਆਪਣਾ ਇੱਥੇ ਜਨਮ ਹੁੰਦਾ, ਇੱਕ ਜੀਅ ਆਉਂਦਾ ਵਾ, ਪਹਿਲਾਂ ਪਿਤਾ, ਫਿਰ ਮਾਤਾ, ਫਿਰ ਉਹਨਾਂ ਤੋਂ ਬੱਚੇ ਪੈਦਾ ਹੁੰਦੇ ਆ। ਇੱਕ ਹੁਣ ਪਤਾਲ ਲੋਕ ਦੇ ਵਿੱਚੋਂ ਜੀਵ ਆਇਆ, ਇੱਕ ਭੂਮ ਲੋਕ ਦੇ ਵਿੱਚੋਂ ਜੀਅ ਆਇਆ, ਹਾਂਜੀ, ਇੱਕ ਆਕਾਸ਼ ਲੋਕ ਦੇ ਵਿੱਚੋਂ ਜੀਅ ਆਇਆ, ਇੱਕ ਦੇਵ ਲੋਕ ਦੇ ਵਿੱਚੋਂ ਜੀਅ ਆਇਆ, ਇੱਕ ਸੱਚਖੰਡ 'ਚੋਂ ਜੀਅ ਆਇਆ। ਇਹ ਟੀਮ ਬਣਾਤੀ ਆ। ਅਤੇ ਹੁਣ ਜਿਹੜਾ ਪਤਾਲ ਲੋਕ ਦੇ ਵਿੱਚੋਂ ਆਇਆ, ਉਹਦੇ ਤਮੋ ਗੁਣੀ ਵਿਚਾਰ ਆ, ਉਹ ਨਹੀਂ ਰਲਣੇ ਰਜੋ ਗੁਣ ਵਾਲੇ ਨਾਲ। ਹਾਂਜੀ, ਅਤੇ ਜਿਹੜਾ ਰਜੋ ਗੁਣ ਦੇ ਵਿੱਚੋਂ ਆਇਆ, ਉਹਦੇ ਤਮੋ ਗੁਣ ਸਤੋ ਗੁਣ ਨਾਲ ਨਹੀਂ ਰਲਣੇ। ਜਿਹੜਾ ਸਤੋ ਗੁਣ ਦੇ ਵਿੱਚੋਂ ਆਇਆ, ਇਹ ਤਮੋ ਰਜੋ ਨਾਲ ਨਹੀਂ ਰਲਣੇ। ਅਤੇ ਉੱਥੇ ਕੀ ਹੁੰਦਾ ਵਾ, ਵਿਚਾਰਾਂ ਦਾ ਟਕਰਾਅ ਹੋ ਜਾਂਦਾ। ਕਹਿੰਦੇ ਕਹਿਤ ਕਬੀਰ ਪਾਂਚੋਂ ਗਾ ਝਗੜਾ, ਝਗੜਤ ਜਨਮ ਗਵਾਇਆ। ਉੱਥੇ ਫਿਰ ਜਦੋਂ ਝਗੜਾ ਹੋ ਜਾਂਦਾ ਅਤੇ ਫਿਰ ਧੜੇ ਬਣ ਜਾਂਦੇ। ਧੜਿਆਂ ਦੇ ਵਿੱਚ ਜਿਹਦੇ ਨਾਲ ਝਗੜਾ ਆਇਆ ਉਹਦੇ ਬਾਰੇ ਸੋਚੀ ਜਾਂਦਾ ਅਤੇ ਆਪਾ ਭੁੱਲ ਗਿਆ। ਅਤੇ ਕਹਿੰਦੇ ਵੰਗਾਰ ਕਰੇ ਵੰਗਾਰੀਆ ਸਿਰ ਭਾਰ ਉਠਾਏ। ਕਹਿੰਦੇ ਵਗਾਰ ਕਰਦਾ, ਨਿੰਦਿਆ ਕਰਦਾ, ਚੁਗਲੀ ਕਰਦਾ ਅਤੇ ਭਾਰ ਸਿਰ 'ਤੇ ਦੂਜੇ ਦਾ ਚੁੱਕਦਾ ਅਤੇ ਸਵਾਸ ਆਪਣੇ ਹੀਰੇ ਆਪਣੇ ਦੇ ਰਿਹਾ। ਕਹਿੰਦੇ ਗੁਰ ਕਾ ਸ਼ਬਦ ਰਤਨ ਹੈ, ਹੀਰੇ ਚਿੱਤ ਜੜਾਓ। ਅਤੇ ਇਹਨੇ ਕੀ ਕੀਤਾ? ਇਹਨੇ ਕਹਿੰਦੇ ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਇਹਨੇ ਹੀਰਿਆਂ ਤੋਂ ਕੌਡੀਆਂ ਬਣਾਤੀਆਂ ਅਤੇ ਗੁਰੂ ਆਂਦਾ ਹੈ ਹੀਰਿਆਂ ਨੂੰ ਗੁਰਮੰਤਰ ਦੇ ਵਿੱਚ ਜੜ ਅਤੇ ਜੜ ਕੇ ਤੂੰ ਸ਼ਾਹ ਬਣ ਜਾ, ਪਾਤਸ਼ਾਹ ਬਣ ਜਾ। ਹਾਂਜੀ, ਹੁਣ ਗੁਰਮੁਖ ਪਿਆਰਿਓ, ਆਪਾਂ ਭੂਮ ਲੋਕ, ਪਤਾਲ ਲੋਕ, ਆਕਾਸ਼ ਲੋਕ, ਦੇਵ ਲੋਕ, ਇਹ ਸਾਰੀ ਗੱਲ ਕੀਤੀ ਆ। ਹੁਣ ਆਪਾਂ ਆਪਣੇ ਅੰਦਰ ਝਾਤੀ ਮਾਰਨੀ ਆ ਪਿਆਰਿਓ ਵੀ ਮੈਂ ਭੂਮ ਲੋਕ ਵਾਲਾ ਵਾਂ, ਪਤਾਲ ਲੋਕ ਵਾਲਾ, ਤਮੋ ਗੁਣ ਤੋਂ ਆਇਆ ਵਾਂ, ਰਜੋ ਗੁਣ ਤੋਂ ਆਇਆ ਵਾਂ, ਸਤੋ ਗੁਣ ਤੋਂ ਆਇਆ, ਦੇਵਲੋਕ ਚੋਂ ਆਇਆ ਵਾਂ ਜਾਂ ਸੱਚਖੰਡ ਚੋਂ, ਕਿੱਥੋਂ ਆਇਆ ਮੈਂ? ਇਹ ਆਪਣਾ ਤੁਸੀਂ ਆਪੇ ਦੀ ਪਛਾਣ ਕਰਨੀ ਆ। ਜਦੋਂ ਤੁਸੀਂ ਤੁਹਾਨੂੰ ਪਤਾ ਲੱਗ ਗਿਆ ਆਪੇ ਦੀ ਪਛਾਣ, ਕਹਿੰਦੇ ਗੁਰਮੁਖ ਆਪ ਪਛਾਣੇ ਪ੍ਰਭ ਜੈਸੇ ਅਬਿਨਾਸੀ। ਕਹਿੰਦੇ ਕਰਤਾ ਬਕਤਾ ਸੁਣਤਾ ਸੋਏ, ਆਪ ਵਿਚਾਰੇ ਸੋ ਗਿਆਨੀ ਹੋਏ। ਕਹਿੰਦੇ ਚੰਚਲ ਚੱਪਲ ਬੁੱਧ ਕਾ ਖੇਲ, ਨੌ ਦਰਵਾਜੇ ਦਹਵਾਂ ਦਵਾਰ, ਬੁੱਝ ਰੇ ਗਿਆਨੀ ਇਹ ਵਿਚਾਰ। ਅਤੇ ਫਿਰ ਹੁਣ ਆਪਾਂ ਨੂੰ ਦੂਜੇ ਪਾਸੇ ਆਪਾਂ ਪਹਿਲਾਂ ਪੰਕਤੀ ਪੜ੍ਹਤੀ, ਉਹ ਕਹਿੰਦੇ ਕਰਤਾ ਬਕਤਾ ਸੁਣਤਾ ਸੋਏ, ਆਪ ਵਿਚਾਰੇ ਸੋ ਗਿਆਨੀ ਹੋਏ। ਹੁਣ ਆਪੇ ਦੀ ਵਿਚਾਰ ਕਰਾਂਗੇ ਤੇ ਗਿਆਨੀ ਬਣਾਂਗੇ, ਨਹੀਂ ਤੇ ਅਗਿਆਨੀ ਬਣ ਜਾਂਗੇ। ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਤੇ ਸਾਨੂੰ ਇਹ ਜ਼ਰੂਰ ਭੇਤ ਖੁੱਲ੍ਹ ਜਾਂਦਾ ਵੀ ਅਸੀਂ ਪਿਛਲੇ ਜਾਮੇ 'ਚ ਕੌਣ ਸੀ ਅਤੇ ਕਿੱਥੋਂ ਆਏ ਹਾਂ।
ਹੁਣ ਗੁਰਬਾਣੀ ਦੇ ਵਿੱਚ ਸਾਰੇ ਸਵਾਲਾਂ ਦਾ ਜਵਾਬ ਆ, ਕਿਉਂਕਿ ਜੇ ਨਹੀਂ ਪੜ੍ਹਨੀ ਆਉਂਦੀ ਤਾਂ ਉਹਨੂੰ ਸੁਣੋ। ਅਤੇ ਗੁਰਮੁਖੋ, ਗੁਰਬਾਣੀ ਆਪਾਂ ਜੇ ਪੜ੍ਹਾਂਗੇ ਵਿਚਾਰਾਂ 'ਚ, ਫਿਰ ਆਪਾਂ ਇਸ ਲੋਕ ਦੇ ਵਿੱਚ ਅਰਥ ਕਰਾਂਗੇ, ਰਜੋ ਤਮੋ ਵਾਲੇ ਅਰਥ ਕਰਾਂਗੇ। ਅਤੇ ਜੇ ਆਪਾਂ ਚੌਥੇ ਪਦ ਦੇ ਵਿੱਚ ਅਰਥ ਕਰਨੇ ਚਾਹੁੰਦੇ ਤਾਂ ਫਿਰ ਪਹਿਲਾਂ ਕਹਿੰਦੇ ਸਤਿਗੁਰ ਕਾ ਜੋ ਸਿੱਖ ਅਖਾਵੇ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਹਾਂਜੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਇਹ ਕਰਕੇ ਗੁਰਮੁਖੋ ਆਪਾਂ ਗੁਰਬਾਣੀ ਪੜ੍ਹਨੀ ਆ ਜਾਗਤ ਅਵਸਥਾ 'ਚ, ਚੌਥੇ ਪਦ 'ਚ ਬੈਠ ਕੇ, ਦਸਵੇਂ ਦਵਾਰ 'ਚ ਬੈਠ ਕੇ। ਹੁਣ ਜਿਹੜੇ ਤੇ ਦੇਵਤੇ ਬਣ ਜਾਂਦੇ ਆ, ਮਾਨਸ ਤੋਂ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇਹ ਹਜੇ ਸੱਚ 'ਚ ਨਹੀਂ ਸਮਾਏ, ਹਜੇ ਅਵਸਥਾ ਬਣੀ, ਕਿਉਂਕਿ ਦੇਵਤੇ ਨੂੰ ਵੀ ਕੰਮ ਤੰਗ ਕਰਦਾ ਵਾ। ਅਤੇ ਇਹ ਕਰਕੇ ਇੱਥੋਂ ਮਤਲਬ ਇਹਨਾਂ ਦਾ ਸ਼ੁਰੂਆਤ ਚੰਗੀ ਹੋਣ ਦੀ ਨਿਸ਼ਾਨੀ ਆ ਵੀ ਇਹ ਹੁਣ ਦੇਵਤੇ ਬਣ ਗਏ ਆ ਅਤੇ ਇੱਥੋਂ ਅੱਗੇ ਜਾ ਸਕਦੇ ਆ। ਪਾਤਸ਼ਾਹ ਸਮਝਾਉਂਦੇ, ਕਹਿੰਦੇ ਗੁਰ ਸੇਵਾ ਤੇ ਦੇਹੀ ਪਾਈ। ਵਾਹਿਗੁਰੂ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਇਹ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਗੁਨਾ। ਪਾਤਸ਼ਾਹ ਆਂਦੇ ਵੀ ਇਹ ਦੇਹੀ ਮਿਲੀ ਆ, ਗੋਬਿੰਦ ਨੂੰ ਨਾ ਭੁੱਲ ਜਿਓ ਅਤੇ ਭਜੋ, ਸਿਮਰਨ ਕਰੋ ਵਾਹਿਗੁਰੂ ਅਤੇ ਗੱਜ ਗੱਜ ਕੇ ਕਰੋ। ਹੁਣ ਜਿਹੜਾ ਜੀਵ ਰਜੋਗੁਣ ਤੋਂ ਆਇਆ ਹੋਇਆ ਹੈ, ਉਹਨੇ ਹਮੇਸ਼ਾ ਕੰਮ ਹੀ ਕਰੀ ਜਾਣਾ ਵਾ, ਉਹਨੂੰ ਕਰਮ ਹੀ ਚੰਗਾ ਲੱਗਦਾ ਵਾ। ਜਿਹੜਾ ਹੁਣ ਤਮੋ ਗੁਣ ਤੋਂ ਆਇਆ ਹੈ, ਉਹਦਾ ਉਹ ਕਾਮ ਕ੍ਰੋਧ ਲੋਭ ਮੋਹ ਹੰਕਾਰ 'ਚ ਹੀ ਫਸਿਆ ਰਹਿੰਦਾ ਹੈ, ਉਹਨੂੰ ਹੋਰ ਕੋਈ ਫੁਰਨਾ ਹੀ ਨਹੀਂ ਆਉਂਦਾ। ਅਤੇ ਜਿਹੜਾ ਸਤੋ ਗੁਣ ਤੋਂ ਆਇਆ, ਉਹ ਦਇਆ ਨਿਮਰਤਾ ਸਹਿਣਸ਼ੀਲਤਾ, ਉਹ ਵੀ ਡੁਪਲੀਕੇਟ। ਅਤੇ ਇੱਕ ਦੇਵਲੋਕ 'ਚੋਂ ਆਇਆ ਵਾ, ਉਹ ਸੰਗਤ ਦੁਆਰੇ ਚੱਲਦਾ ਥੋੜ੍ਹਾ ਥੋੜ੍ਹਾ। ਇਹ ਕਰਕੇ ਗੁਰਮੁਖੋ ਇਹ ਖੇਡ ਆ, ਮਾਨਸ ਜਾਮਾ ਜਿਹੜਾ ਵਾ ਇਹ ਦੁਰਲੱਭ ਆ, ਹੋਏ ਨਾ ਬਾਰ ਗੁਬਾਰ। ਕਹਿੰਦੇ ਇਹ ਜਿਹੜੀ ਪੌੜੀ ਆ ਨਾ ਚੁਰਾਸਵੀਂ, ਕਹਿੰਦੇ ਇਸ ਪੌੜੀ 'ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ। ਕਹਿੰਦੇ ਜਦੋਂ ਇਹ ਪੌੜੀ ਤੋਂ ਆਪਾਂ ਚੁੱਕ ਗਏ ਇੱਕ ਵਾਰੀ ਅਤੇ ਚੁਰਾਸੀ ਲੱਖ ਦੇ ਗੇੜੇ 'ਚ ਚੱਲ ਜਾਓਗੇ ਅਤੇ ਉੱਥੋਂ ਆਉਣਾ ਨਾ ਮੁਮਕਿਨ ਆ, ਵੀ ਉੱਥੋਂ ਨਹੀਂ ਆ ਸਕਦੇ ਆਪਾਂ ਵਾਪਸ, ਕਿਉਂਕਿ ਉਹ ਇਲਾਕਾ ਹੀ ਬੜਾ। ਹੁਣ ਇਹ ਅਸੀਂ ਸੰਤਾਂ ਨੂੰ ਸੁਣ ਲਿਆ, ਪੰਜਾਂ ਬਾਰੇ ਵੀ ਸੁਣ ਲਿਆ, ਨਾ ਮਨ ਬਾਰੇ ਵੀ ਸੁਣ ਲਿਆ, ਸੱਚ ਬਾਰੇ ਵੀ ਸੁਣ ਲਿਆ, ਨਾਮ ਬਾਰੇ ਵੀ ਸੁਣ ਲਿਆ, ਅੰਮ੍ਰਿਤ ਬਾਰੇ ਵੀ ਸੁਣ ਲਿਆ, ਗਿਆਨ ਗਿਆਨ ਦੁਆਰਾ ਸੁਣ ਲਿਆ। ਪਰ ਜੇ ਗੁਰਮੁਖੋ ਜੇ ਆਪਾਂ ਗਿਆਨ ਦੁਆਰਾ ਸੁਣਿਆ ਵਾ ਅਤੇ ਇੰਨਾ ਆਨੰਦ ਬਣ ਰਿਹਾ ਵਾ, ਅਤੇ ਜੇ ਆਪਾਂ ਖੁਦ ਧਿਆਨ ਕਰਾਂਗੇ, ਖੁਦ ਇਹਨੂੰ ਇਹ ਇਹਨੂੰ ਅਨੁਭਵ ਕਰਾਂਗੇ ਤਾਂ ਫਿਰ ਕਿੰਨਾ ਕਿਰਪਾ ਹੋਊਗੀ। ਇਹ ਕਰਕੇ ਵੱਧ ਤੋਂ ਵੱਧ ਅਭਿਆਸ ਕਰੋ, ਆਪਣਾ ਦਰ ਨੂੰ ਬੰਦ ਨੂੰ ਬੱਜਰ ਨੂੰ ਖੋਲ੍ਹੋ ਅਤੇ ਆਪਣੇ ਘਰ ਵਾਸ ਕਰੋ। ਹਾਂਜੀ, ਕਹਿੰਦੇ ਥਿਰ ਘਰ ਬੈਠੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਸ ਕਰਕੇ ਗੁਰਮੁਖੋ ਨਿੰਦਿਆ, ਚੁਗਲੀ, ਈਰਖਾ ਤੋਂ ਪਰਹੇਜ਼ ਰੱਖੋ ਅਤੇ ਵੱਧ ਤੋਂ ਵੱਧ ਅਭਿਆਸ ਕਰੋ ਅਤੇ ਆਪਣੇ ਘਰ 'ਚ ਵਾਸਾ ਕਰੋ, ਕਿਉਂਕਿ ਸੰਸਾਰ ਆ, ਸੰਸਾਰ 'ਚੋਂ ਆਪਾਂ ਜ਼ਿਆਦਾ ਚਿਰ ਨਹੀਂ ਇੱਥੇ ਰਹਿ ਸਕਦੇ। ਸਮਾਂ ਨਿਸ਼ਚਿਤ ਆ, ਸਮਾਂ ਸਮਾਂ ਸਮਾਪਤ ਹੋ ਗਿਆ ਅਤੇ ਆਪਾਂ ਨੂੰ ਇੱਥੋਂ ਜਾਣਾ ਪੈਣਾ। ਬੁਲਾਓ ਫਤਿਹ। ਸਿਮਰਨ ਕਰਾਉਣ ਵਿਚਾਰ ਕਰਦਿਆਂ ਬਹੁਤ ਗਲਤੀਆਂ ਹੋ ਜਾਂਦੀਆਂ। ਆਪ ਸੰਗਤ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਜੋ ਬਖਸ਼ ਲਿਓ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।